ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਾਵਲ ਨਾਲ ਸਬਜ਼ੀ ਕੋਈ ਮਰਜ਼ੀ ਹੋਵੇ, ਉਹੀ ਵਧੀਆ ਲੱਗਦੀ ਹੈ। ਗਰਮੀ ਦਾ ਮੌਸਮ ਆ ਗਿਆ, ਚਾਵਲ ਬਣਦੇ ਹੀ ਰਹਿੰਦੇ ਆ, ਪਰ ਬਹੁਤਿਆਂ ਦੀ ਪਸੰਦ ਹੈ ਰਾਜਮਾ। Rajma chawal ਜੇ ਹਫਤੇ ਵਿੱਚ ਇੱਕ ਵਾਰ ਨਾ ਬਣਨ ਤਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਘਰ ਵਿੱਚ ਕੁਝ ਬਣਿਆ ਹੀ ਨਹੀਂ। ਅੱਜ ਆਪਾਂ ਬੜੇ ਆਸਾਨ ਤਰੀਕੇ ਨਾਲ ਬਿਨਾਂ ਉਬਾਲੇ ਤੋਂ ਰਾਜਮਾ ਤਿਆਰ ਕਰਾਂਗੇ ਤੇ ਇੰਨੇ ਜ਼ਿਆਦਾ Tasty ਬਣਨਗੇ ਕਿ ਬੱਚੇ ਹੋਣ ਚਾਹੇ ਵੱਡੇ, ਸਭ ਨੂੰ ਹੀ ਬੜੇ ਪਸੰਦ ਆਉਣਗੇ। ਤੇ ਜਦੋਂ ਤੁਸੀਂ ਬਣਾ ਕੇ ਖਾ ਲਏ, ਫਿਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਰਾਜਮਾ ਕਿਹੋ ਜਿਹੇ ਬਣੇ ਆ। ਰਾਜਮਾ ਨੂੰ ਪੂਰੀ ਰਾਤ ਆਪਾਂ ਭਿਓ ਕੇ ਰੱਖਤਾ ਸੀ। ਉਸ ਤੋਂ ਬਾਅਦ 3-4 ਵਾਰੀ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਫਿਰ ਆਪਾਂ ਲਏ ਇਹਦੇ ਲਈ 3-4 ਪਿਆਜ਼, ਜਿਨ੍ਹਾਂ ਨੂੰ ਮੋਟਾ-ਮੋਟਾ ਕੱਟ ਕੇ ਆਪਾਂ ਚੌਪ ਕਰ ਲਾਂਗੇ। ਇਹ ਸਾਰੇ ਸਮਾਨ ਨੂੰ ਕੱਟਣ ਤੇ ਤੁਹਾਡਾ ਜ਼ਿਆਦਾ ਸਮਾਂ ਵੀ ਨਹੀਂ ਖਰਾਬ ਹੋਊਗਾ ਤੇ ਜਿਹੜਾ ਰਾਜਮਾ ਦਾ ਟੇਸਟ ਹੈ ਉਹ ਵੀ ਲਾਜਵਾਬ ਹੋਊਗਾ। ਪਿਆਜ਼ ਆਪਾਂ ਚੌਪ ਕਰ ਲਏ। ਉਸ ਤੋਂ ਬਾਅਦ ਲਈ ਆਪਾਂ ਵੱਡੀ ਇਲਾਇਚੀ ਤੇ 2 ਛੋਟੀਆਂ ਇਲਾਇਚੀਆਂ, ਇਹਨਾਂ ਨੂੰ ਹਲਕਾ ਜਿਹਾ ਕੁੱਟ ਲਾਂਗੇ, ਜਾਣੀ ਕਿ ਇਹਨਾਂ ਦੇ ਮੂੰਹ ਹੈ ਜਿਹੜੇ ਉਹ ਆਪਾਂ ਖੋਲ ਲਾਂਗੇ ਤਾਂ ਕਿ ਸਬਜ਼ੀ ਵਿੱਚ ਇਹਨਾਂ ਦਾ ਟੇਸਟ ਹੈ ਪੂਰਾ ਵਧੀਆ ਆਵੇ। ਫਿਰ ਆਪਾਂ ਲਏ ਖੜੇ ਸੁੱਕੇ ਮਸਾਲੇ, ਜਿਹਦੇ ਵਿੱਚ ਆਪਾਂ ਵੱਡੀ ਇਲਾਇਚੀ, ਛੋਟੀ ਇਲਾਇਚੀ ਹਲਕੀ ਜਿਹੀ ਕੁੱਟ ਲਈ, 2 ਲਏ ਲੌਂਗ, 2-3 ਤੇਜ ਪੱਤੇ, ਇੱਕ ਟੁਕੜਾ ਦਾਲਚੀਨੀ ਦਾ, 2 ਲਈਆਂ ਸੁੱਕੀਆਂ ਲਾਲ ਮਿਰਚਾਂ, ਚਾਹੇ ਇਹਨਾਂ ਨੂੰ ਤੋੜ ਮਰੋੜ ਲਿਓ ਚਾਹੇ ਸਾਬਤ ਹੀ ਪਾ ਦਿਓ। ਫਿਰ 2 ਵੱਡੇ ਸਪੂਨ ਭਰ ਕੇ ਲਏ ਆਪਾਂ ਤੇਲ ਦੇ, ਉਹ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਲੈਣੇ ਆ, ਜਿੰਨੀ ਤੁਸੀਂ ਸਬਜ਼ੀ ਬਣਾਉਣੀ ਹੈ ਓਨਾ ਤੇਲ ਵਰਤ ਲਿਓ। ਤੇ ਤੇਲ ਤੁਸੀਂ ਉਹੀ ਲਿਓ ਜਿਹੜਾ ਤੁਸੀਂ ਆਪਣੀ ਕਿਚਨ ਵਿੱਚ ਯੂਜ਼ ਕਰਦੇ ਆ। ਆਪਾਂ ਇੱਥੇ ਸਰ੍ਹੋਂ ਦਾ ਤੇਲ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਵਿੱਚ ਭੁੰਨਾਂਗੇ ਉਹਦੇ ਜੀਰਾ। ਤੇਲ ਆਪਣਾ ਕਾਫੀ ਗਰਮ ਹੋ ਚੁੱਕਿਆ ਸੀ ਤੇ ਨਾਲ ਦੀ ਨਾਲ ਹੀ ਆਪਾਂ ਪਾਤੇ ਖੜੇ ਸੁੱਕੇ ਮਸਾਲੇ, ਹਲਕਾ ਜਿਹਾ ਇਹਨਾਂ ਨੂੰ ਮਿਕਸ ਕੀਤਾ। ਉਸੇ ਟਾਈਮ ਹੀ ਆਪਾਂ ਇਹਦੇ ਵਿੱਚ ਪਿਆਜ਼ ਪਾਤੇ, ਕਿਉਂਕਿ ਤੇਲ ਗਰਮ ਸੀ, ਆਪਾਂ ਨੂੰ ਵੇਟ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਪਈ। ਹੌਲੀ ਹੌਲੀ ਪਿਆਜ਼ ਨੂੰ ਆਪਾਂ ਮਿਕਸ ਕਰਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਸਲੋ ਕਰਤੀ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਤੇ ਜਦੋਂ ਹੀ ਪਿਆਜ਼ ਪੱਕੂਗਾ, ਨਾਲ ਨਾਲ ਆਪਾਂ 2-3 ਕੱਟ ਲਏ ਜੀ ਮੋਟੇ-ਮੋਟੇ ਟਮਾਟਰ। ਪਰ ਇੱਥੇ ਤੁਸੀਂ ਧਿਆਨ ਰੱਖਿਓ, ਜਿਹੜੀ ਇਹ ਸਬਜ਼ੀ ਬਣਾਉਣੀ ਹੈ ਨਾ, ਇਹਦੇ ਵਿੱਚ ਭੁਨਾਈ ਦਾ ਕੰਮ ਬਹੁਤ ਜ਼ਿਆਦਾ ਹੈ। ਜਿੰਨੇ ਵਧੀਆ ਤਰੀਕੇ ਨਾਲ ਮਸਾਲੇ ਨੂੰ ਭੁੰਨ ਕੇ ਤਿਆਰ ਕਰੋਗੇ, ਓਨੀ ਵਧੀਆ ਤੇ Tasty ਤੁਹਾਡੀ ਸਬਜ਼ੀ ਬਣੂਗੀ। ਦੇਖੋ ਪਿਆਜ਼ ਜਿਹੜਾ ਹੈਗਾ ਗੋਲਡਨ ਬਰਾਊਨ ਹੋ ਗਿਆ ਪੂਰਾ, ਇਸ ਤਰੀਕੇ ਨਾਲ ਭੁੰਨਣਾ, ਇਹੋ ਜਿਹਾ ਹੀ ਕਲਰ ਆਵੇ। ਉਸ ਤੋਂ ਬਾਅਦ ਜੀ ਆਪਾਂ ਚੌਪ ਕੀਤੇ ਹੋਏ ਟਮਾਟਰਾਂ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਕੋਈ ਵੀ ਚੀਜ਼ ਹੈ ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਸਾਰਾ ਸਮਾਨ ਇੱਥੇ ਚੌਪ ਕਰਕੇ ਪਾਇਆ। ਟਮਾਟਰਾਂ ਨੂੰ ਵੀ 4-5 ਮਿੰਟ ਆਪਾਂ ਭੁੰਨਾਂਗੇ ਲਗਾਤਾਰ, ਹੌਲੀ-ਹੌਲੀ ਮਸਾਲੇ ਭੁੰਨਣੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਤਿਆਰ ਕਰਨੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ ਪਾਊਡਰ। ਧਨੀਆ ਪਾਊਡਰ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਆਪਾਂ 1.5 ਚਮਚ ਦੇ ਲਗਭਗ ਪਾਇਆ। ਫਿਰ 1 ਚਮਚ ਭਰ ਕੇ ਪਾਵਾਂਗੇ ਆਪਾਂ ਦੇਗੀ ਮਿਰਚ ਦਾ ਤੇ ਫਿਰ ਪਾਵਾਂਗੇ ਜ਼ਰੂਰਤ ਅਨੁਸਾਰ ਹਲਦੀ। ਸਾਰੀਆਂ ਚੀਜ਼ਾਂ ਪਾ ਕੇ ਹਲਕਾ ਜਿਹਾ ਪਾਵਾਂਗੇ ਆਪਾਂ ਪਾਣੀ ਤੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾ ਲਾਂਗੇ। ਤੇ ਇੱਥੇ ਆਪਾਂ ਤਿੱਖੀ ਮਿਰਚ ਵੀ ਜਿਹੜੀ ਹੈਗੀ ਆ ਮਿਕਸ ਕਰਤੀ। ਮਸਾਲੇ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ, ਜਿੰਨਾ ਕੁ ਤਿੱਖਾ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ। ਤੇ ਚੌਪ ਕੀਤੇ ਹੋਏ ਟਮਾਟਰਾਂ ਵਾਲੇ ਜੱਗ 'ਚ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਤੇ ਇਹਦੇ ਵਿੱਚ ਮਿਕਸ ਕਰਤਾ। ਮਸਾਲਿਆਂ ਨੂੰ ਚੰਗੀ ਤਰ੍ਹਾਂ 5 ਤੋਂ 7 ਮਿੰਟ ਲਈ ਆਰਾਮ ਨਾਲ ਪਕਾਇਆ। ਦੇਖੋ, ਬੜਾ ਵਧੀਆ ਮਸਾਲੇ ਦਾ ਕਲਰ ਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ 2 ਚਮਚ ਭਰ ਕੇ ਪਾਤੇ ਦੇਸੀ ਘਿਓ ਦੇ, ਕਿਉਂਕਿ ਦੇਸੀ ਘਿਓ ਬਿਨਾਂ ਸਬਜ਼ੀਆਂ ਦਾ ਸਵਾਦ ਹੈ ਜਿਹੜਾ ਉਹ ਅਧੂਰਾ ਹੁੰਦਾ। ਬੜੀ ਕਮੈਂਟਾਂ ਵਿੱਚ ਕਹਿੰਦੇ ਆ ਤੁਸੀਂ ਹਰੇਕ ਚੀਜ਼ ਵਿੱਚ ਦੇਸੀ ਘਿਓ ਪਾਉਣੇ ਆ। ਆਪਾਂ ਬਿਲਕੁਲ ਪਾਉਣੇ ਆ ਜੀ। ਜੇ ਬੱਚਿਆਂ ਨੂੰ ਹੁਣ ਨਾ ਖਵਾਵਾਂਗੇ ਫਿਰ ਕਦੋਂ ਖਵਾਵਾਂਗੇ? ਤੁਸੀਂ ਵੀ ਜ਼ਰੂਰ ਪਾਇਆ ਕਰੋ, ਜਿਨ੍ਹਾਂ ਨੂੰ ਇਹ ਹਜਮ ਹੋ ਜਾਂਦਾ ਵਧੀਆ ਤਰੀਕੇ ਨਾਲ। ਬੱਚਿਆਂ ਨੂੰ ਤਾਂ ਆਪਾਂ ਆਰਾਮ ਨਾਲ ਦੇ ਸਕਦੇ ਹਾਂ। ਜਦੋਂ ਹੀ ਮਸਾਲੇ ਭੁੰਨ ਗਏ ਤਾਂ ਉਹਦੇ ਵਿੱਚ ਪਾਤੇ ਜੀ ਆਪਾਂ ਰਾਜਮਾ। ਜਦੋਂ ਹੀ ਤੁਸੀਂ ਇਹਦੇ ਵਿੱਚ ਰਾਜਮਾ ਪਾ ਦੇਣੇ ਆ ਤੇ ਇੱਥੇ ਧਿਆਨ ਰੱਖੋ, ਰਾਜਮਾ ਨੂੰ ਆਪਾਂ ਪਹਿਲਾਂ ਉਬਾਲਿਆ ਨਹੀਂ ਸੀ। ਜਿਵੇਂ ਛੋਲੇ ਵਗੈਰਾ ਆਪਾਂ ਪਹਿਲਾਂ ਤਿਆਰ ਕੀਤੇ, ਕੁਛ ਨਹੀਂ ਕੀਤਾ, ਸਿਰਫ ਭਿਉਂ ਕੇ ਰੱਖੇ ਸੀ, ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਪਾਤੇ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਪਾਤਾ ਆਪਾਂ ਅੱਧਾ ਪੌਣਾ ਚਮਚ ਨਮਕ ਦਾ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਚੰਗੀ ਤਰ੍ਹਾਂ ਮਿਕਸ ਕਰ ਲਿਓ ਤੇ ਇਹਨੂੰ ਇੱਥੇ 5 ਤੋਂ 7 ਮਿੰਟ ਲਈ ਸਲੋ ਫਲੇਮ ਤੇ ਪਕਾਉਂਦੇ ਜਾਇਓ। ਰਾਜਮਾ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਹੋ ਜਾਣਗੇ ਤੇ ਇੱਥੇ ਬਿਲਕੁਲ ਮਸਾਲਾ ਆਪਣਾ ਇਸ ਤਰ੍ਹਾਂ ਜਿਵੇਂ ਬਿਲਕੁਲ ਸੁੱਕਾ, ਬਿਲਕੁਲ ਪਾਣੀ ਨਹੀਂ, ਕਿਉਂਕਿ ਚੰਗੀ ਤਰ੍ਹਾਂ ਪੱਕ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 2.5-3 ਗਲਾਸ ਪਾਣੀ ਦੇ ਗਰਮ ਕਰਕੇ ਪਾਈ। ਪਾਣੀ ਤੁਸੀਂ ਗਰਮ ਹੀ ਪਾਇਓ ਤਾਂ ਕਿ ਜਿਹੜਾ ਸਬਜ਼ੀ ਬਣਨ ਦਾ ਪ੍ਰੋਸੀਜਰ ਹੈ ਬਿਲਕੁਲ ਰੁਕੇ ਨਾ, ਲਗਾਤਾਰ ਇਹ ਬਣਦੀ ਰਹੇ। ਉਸ ਤੋਂ ਬਾਅਦ ਜੀ ਆਪਾਂ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਲਗਾਵਾਂਗੇ ਵਿਸਲਾਂ। ਵਿਸਲਾਂ ਇਹਦੀਆਂ ਕਾਫੀ ਲੱਗਣਗੀਆਂ ਜਿੰਨੇ 'ਚ ਤੁਸੀਂ ਕਾਲੇ ਛੋਲੇ ਤਿਆਰ ਕਰਦੇ ਹੋ, ਇਸ ਗੱਲ ਦਾ ਧਿਆਨ ਰੱਖਿਓ। ਪਰ ਆਪਾਂ ਇਹਨਾਂ ਨੂੰ ਅਲੱਗ ਨਹੀਂ ਉਬਾਲਿਆ, ਮਸਾਲੇ ਦੇ ਵਿੱਚ ਉਬਾਲਾਂਗੇ। ਇਸ ਤਰੀਕੇ ਨਾਲ ਰਾਜਮਾ ਬਣਾ ਕੇ ਦੇਖਿਓ, ਇੰਨੇ ਜ਼ਿਆਦਾ Tasty ਬਣਨਗੇ ਕਿ ਬਾਰ-ਬਾਰ ਇਹ ਤਰੀਕਾ ਅਪਣਾਇਆ ਕਰੋਗੇ। ਪਰ ਹਜੇ ਇਹਦੇ ਵਿੱਚ ਆਪਾਂ ਕਾਫੀ ਕੁਝ ਪਾਉਣਾ ਤਾਂ ਕਿ ਇਹ ਬਹੁਤ ਜ਼ਿਆਦਾ Tasty ਬਣ ਸਕਣ। ਤੇ ਇੱਥੇ ਤੁਸੀਂ ਰਾਜਮਾ ਨੂੰ ਹਲਕਾ ਜਿਹਾ ਦਬਾ ਕੇ ਦੇਖ ਲਿਓ, ਜੇ ਤਿਆਰ ਹੈ ਤਾਂ ਠੀਕ ਹੈ, ਨਹੀਂ ਦੁਬਾਰਾ ਵਿਸਲਾਂ ਲਗਾਇਓ। ਉਸ ਤੋਂ ਬਾਅਦ ਜੀ ਆਪਾਂ ਇੱਕ ਲਿਆ ਪਿਆਜ਼ ਬਿਲਕੁਲ ਛੋਟੇ ਸਾਈਜ਼ ਦਾ, ਚਾਹੋ ਤਾਂ ਦੋ ਲੈ ਸਕਦੇ ਹੋ ਪਰ ਛੋਟਾ ਸਾਈਜ਼ ਲਿਓ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਕਲੀਆਂ ਦੇ ਵਿੱਚ ਹੌਲੀ ਹੌਲੀ ਵੱਖ ਕਰ ਲਾਂਗੇ। ਇਸ ਤਰੀਕੇ ਨਾਲ ਇਹਨੂੰ ਖੋਲ ਲਿਓ ਤੁਸੀਂ ਪਿਆਜ਼ ਨੂੰ। ਫਿਰ ਆਪਾਂ 3-4 ਲਵਾਂਗੇ ਹਰੀਆਂ ਮਿਰਚਾਂ, ਜਿਨ੍ਹਾਂ ਦੇ ਵਿਚਕਾਰ ਆਪਾਂ ਲਗਾ ਲਾਂਗੇ ਕੱਟ, ਤੇ ਥੋੜੀ ਜਿਹੀ ਆਪਾਂ ਲਵਾਂਗੇ ਅਦਰਕ, ਜਿਹਨੂੰ ਬਿਲਕੁਲ ਬਰੀਕ ਬਰੀਕ ਆਪਾਂ ਕੱਟ ਲੈਣਾ। ਇੱਥੇ ਤੁਸੀਂ ਲਸਣ ਵੀ ਲੈ ਸਕਦੇ ਹੋ, ਜਿਹਦਾ ਟੇਸਟ ਤੁਹਾਨੂੰ ਪਸੰਦ ਹੈ ਉਹ ਚੀਜ਼ਾਂ ਲਿਓ। ਰਾਜਮਾ ਨੂੰ ਆਪਾਂ ਕੜਾਈ ਵਿੱਚ ਕੱਢ ਲਿਆ, ਪਰ ਤੁਹਾਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਮੈਂ ਇਸ ਲਈ ਕੱਢੀ ਕਿਉਂਕਿ ਇਹ ਕੁੱਕਰ ਵਿੱਚ ਸਹੀ ਤਰੀਕੇ ਨਾਲ ਦਿਖ ਨਹੀਂ ਰਹੀ ਸੀ। ਉਸ ਤੋਂ ਬਾਅਦ ਜੀ ਆਪਾਂ ਇਹਨੂੰ 15-20 ਮਿੰਟ ਲਈ ਲਗਾਤਾਰ ਪਕਾਵਾਂਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖ ਸਕਦੇ ਹੋ। ਜਦੋਂ ਹੀ ਦੇਖੋ ਰਾਜਮਾ ਆਪਣੇ ਪੂਰੇ ਬਣ ਕੇ ਤਿਆਰ ਹੋ ਗਏ, ਨਾਲ ਨਾਲ ਇਹ ਪੱਕ ਰਹੇ ਨੇ। ਜਦੋਂ ਹੀ ਹਲਕੇ ਜਿਹੇ ਵਿੱਚ ਮੈਸ਼ ਹੋਣਗੇ ਵਿੱਚੋਂ ਵਿੱਚੋਂ ਤਾਂ ਇਹਦਾ ਟੇਸਟ ਹੋਰ ਵੀ ਵਧੀਆ ਆਊਗਾ। ਉੱਪਰ ਦੀ ਆਪਾਂ ਪਾਤੀ ਜੀ ਮੇਥੀ, ਤੇ ਇੱਥੇ ਸਬਜ਼ੀ ਦੀ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਸੀ ਕਿ ਆਪਣੇ ਆਪ ਹੀ ਦੱਸ ਰਹੀ ਸੀ ਕਿ ਮੈਂ ਤਿਆਰ ਹੋ ਚੁੱਕੀ ਹਾਂ। ਫਿਰ ਆਪਾਂ ਲਿਆ ਜੀ ਇੱਕ ਮੈਸ਼ਰ, ਹਲਕਾ ਜਿਹਾ ਇਹਨੂੰ 2-3 ਵਾਰੀ ਆਪਾਂ ਦਬਾ ਦਾਂਗੇ ਤਾਂ ਕਿ ਥੋੜ੍ਹੇ ਜਿਹੇ ਜਿਹੜੇ ਰਾਜਮਾ ਵਿੱਚ ਮਿਕਸ ਹੋ ਜਾਣ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੇ ਜਿਹੇ।
ਉਸ ਤੋਂ ਬਾਅਦ ਉੱਪਰ ਪਾਇਆ ਜੀ ਆਪਾਂ ਗਰਮ ਮਸਾਲਾ, ਨਾਲ ਨਾਲ ਇਹ ਪੱਕਦੀ ਰਹੀ ਤੇ ਇਹ ਆਪਣੀਆਂ ਖੁਸ਼ਬੂਆਂ ਜਿਹੜੀਆਂ ਦੂਰ ਤੱਕ ਫੈਲਾਉਂਦੀ ਰਹੀ। ਉਸ ਤੋਂ ਬਾਅਦ ਜੀ ਆਪਾਂ ਲਾਸਟ ਤੇ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ ਇਹਦਾ ਇੱਕ ਵਧੀਆ ਜਿਹਾ ਆਪਾਂ ਤੜਕਾ ਤਿਆਰ ਕਰਾਂਗੇ। ਉਹ ਲਾਸਟ ਤੇ ਤੁਸੀਂ ਜ਼ਰੂਰ ਲਗਾਉਣਾ, ਕਿਉਂਕਿ ਉਹਨੇ ਹੀ ਇਹਨੂੰ ਚਾਰ ਚੰਨ ਲਾ ਦੇਣੇ ਆ। ਜਦੋਂ ਵੀ ਕਿਸੇ ਅੱਗੇ ਸਰਵ ਕਰੋਗੇ ਤਾਂ ਸਬਜ਼ੀ ਬਣੀ ਨੂੰ ਕਹਿ ਨਹੀਂ ਸਕਦਾ ਕਿ ਇਹ ਕਿਸੇ ਹੋਟਲ ਰੈਸਟੋਰੈਂਟ ਤੋਂ ਘੱਟ ਹੈ। ਇੱਕ ਚਮਚ ਭਰ ਕੇ ਲਿਆ ਆਪਾਂ ਦੇਸੀ ਘਿਓ ਦਾ। ਦੇਸੀ ਘਿਓ ਆਪਾਂ ਸਬਜ਼ੀ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾਇਆ, ਤੁਹਾਡਾ ਦਿਲ ਕਰੇ ਤਾਂ ਘੱਟ ਵਰਤ ਸਕਦੇ ਹੋ ਤੇ ਇਹ ਚੀਜ਼ਾਂ ਤੁਸੀਂ ਪਹਿਲਾਂ ਮਿਕਸ ਕਰਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਹਦੇ ਵਿੱਚ ਆਪਾਂ ਭੁੰਨਿਆ ਅਦਰਕ, ਲਸਣ ਵੀ ਤੁਸੀਂ ਪਾ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਫਿਰ ਵਿੱਚ ਪਾਏ ਪਿਆਜ਼, ਹਰੀ ਮਿਰਚ। ਪਕਾਉਣਾ ਇੱਥੇ ਇਹਨਾਂ ਨੂੰ ਆਪਾਂ ਬਿਲਕੁਲ ਨਹੀਂ, 1 ਮਿੰਟ ਬਾਅਦ ਹੀ ਆਪਾਂ ਗੈਸ ਨੂੰ ਕਰਤਾ ਬੰਦ ਤੇ ਇਹਨੂੰ ਆਪਾਂ ਰਾਜਮਾ ਦੇ ਵਿੱਚ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਹੋਟਲ ਰੈਸਟੋਰੈਂਟ ਵਰਗਾ ਇਹ ਤੜਕਾ, ਲਗਾ ਕੇ ਜ਼ਰੂਰ ਦੇਖਿਓ। ਰਾਜਮਾ ਤੁਸੀਂ ਬੜੇ ਵਾਰ ਬਣਾਏ ਹੋਣਗੇ, ਪਰ ਇੱਕ ਵਾਰੀ ਮੇਰੇ ਤਰੀਕੇ ਨਾਲ ਟਰਾਈ ਕਰਿਓ। ਜਿੰਨੇ ਕੀ ਇਹਦੀ ਗ੍ਰੇਵੀ ਤੁਸੀਂ ਗਾੜ੍ਹੀ ਰੱਖਣੀ ਹੈ ਜਾਂ ਸਖਤ ਰੱਖਣੀ ਹੈ, ਉਸ ਹਿਸਾਬ ਨਾਲ ਇਹਦੇ ਵਿੱਚ ਤੁਸੀਂ ਪਾਣੀ ਮਿਕਸ ਕਰ ਸਕਦੇ ਹੋ। ਉੱਪਰ ਦੀ ਆਪਾਂ ਥੋੜ੍ਹਾ ਜਿਹਾ ਹੋਰ ਹਰਾ ਧਨੀਆ ਲਗਾਤਾ। ਬਹੁਤ ਮਜ਼ੇਦਾਰ ਰਾਜਮਾ ਬਣ ਕੇ ਤਿਆਰ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ। ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਬੱਚਿਆਂ ਨੂੰ ਇਹ ਰਾਜਮਾ ਦੀ ਸਬਜ਼ੀ ਕਿਹੋ ਜਿਹੀ ਲੱਗੀ। ਧੰਨਵਾਦ ਜੀ।